ਲਓ ਜੀ, ਚੱਲ ਪਏ ਹਾਂ ਹੁਣ ਅਸੀਂ Beas. ਕਿੱਥੇ ਰੱਖੀ ਕਿੱਟਾ? ਉੱਥੇ ਕਿੱਟਾ ਰੱਖਣੀ ਨੇ? ਐ ਪਾਗਲ ਨਹੀਂ ਤੇ ਸਦਾਈ ਆ ਤੁਸੀਂ।
ਸੌਰੀ ਯਾਰ, ਸੌਰੀ। ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ।
ਦੇ ਬੈਕ ਲਾ ਦੇ।
ਰੋਡ ਤੇ ਗੱਡੀਆਂ ਮੋਟਰਸਾਈਕਲ ਘੱਟ ਸੀ ਤੇ ਟਰਾਲੀਆਂ ਬਹੁਤ ਸੀ ਅੱਜ।
ਟਰਾਲੀਆਂ ਬਹੁਤ ਜ਼ਿਆਦਾ ਸੀ।
ਦਰੋਬ ਕੋਈ ਨਾ।
ਚਾ ਐ ਆ ਵੇਖ ਬੰਦਾ,
ਕਿਵੇਂ ਫਿਰ
ਉਹ ਬੰਦਾ ਵੇਖੋ
ਬੰਦਾ ਵਿਖਾ ਚੰਗੀ ਤਰ੍ਹਾਂ।
ਤੇਰੀ ਘਾਟ ਸੀ ਲੱਗਦਾ ਮੈਨੂੰ ਨਾ।
ਲਓ ਜੀ, ਚੱਲ ਪਏ ਹਾਂ ਹੁਣ ਅਸੀਂ Beas. ਲੁੱਕ ਦੇਖ ਲਓ ਵੀਰ ਦੀ। ਠੀਕ ਆ ਜੀ, ਹੁਣ ਮਿਲਾਂਗੇ ਆਪਾਂ ਤੁਹਾਨੂੰ Beas. ਜਿੱਦਾਂ ਜਿੱਦਾਂ ਰਸਤੇ 'ਚ ਪੈਂਡਾ ਤੈਅ ਕਰਾਂਗੇ, ਤੁਹਾਨੂੰ ਦਿਖਾਵਾਂਗੇ ਨਾਲੋਂ ਨਾਲ। ਠੀਕ ਹੈ ਜੀ, ਤੇ ਸਾਡੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮੈਨੂੰ ਲੱਗਦਾ ਸਾਡਾ ਕੈਮਰਾ ਨਾ ਥੋੜਾ ਜਿਹਾ ਖਰਾਬ ਚੱਲ ਰਿਹਾ, ਸਾਫ਼ ਕਰ ਰਿਹਾ ਹਾਂ। ਚਲੋ ਜੀ, ਤੁਹਾਨੂੰ ਮਿਲਦੇ ਹੁਣ ਜਾ ਕੇ Beas.
ਉੱਥੇ ਬਹਿ ਜਾ, ਤੂੰ ਕੋਈ ਚੱਕਰ ਨਹੀਂ।
ਉਹ ਮੈਂ ਤੇ ਭਾਈ ਆਉਂਦਾ ਅੱਜ।
ਰੱਖ ਕਿੱਟਾ, ਰੱਖ। ਕਿੱਥੇ ਕਿੱਥੇ ਰੱਖੀ ਕਿੱਟਾ? ਉੱਥੇ ਕਿੱਟਾ ਰੱਖਣੀ ਨੇ? ਐ ਪਾਗਲ ਨਹੀਂ ਤੇ ਸਦਾਈ ਆ ਤੁਸੀਂ।
ਸੌਰੀ ਯਾਰ, ਸੌਰੀ।
ਹਾਂ, ਆ ਵੇ ਸਾਡੇ ਬੰਦੇ ਇਹ Beas ਜਾਣ ਵਾਲੇ ਨੇ।
ਆ ਜਾਓ ਜਿੰਨੇ Beas ਜਾਣਾ।
ਆ ਸਾਡੀ ਚੱਲੀ ਮਰਸਡੀ ਹੁਣ Beas. ਹਾਂ, ਹੁਣ ਤੁਹਾਨੂੰ Beas ਮਿਲਾਂਗੇ।
ਯਾਰ
ਜਿੱਦਾਂ ਜਿੱਦਾਂ ਰਸਤੇ 'ਚ ਅਸੀਂ ਪੈਂਡਾ ਤੈਅ ਕਰਾਂਗੇ, ਤੁਹਾਨੂੰ ਨਾਲ ਨਾਲ ਦਿਖਾਵਾਂਗੇ।
ਯੈਸ।
ਤੇ ਆ ਸਾਡੀ ਮਰਸਡੀ। ਚਲੋ, ਬੈਕ ਲਾ ਦੇ, ਬੈਕ ਲਾ ਦੇ, ਬੈਕ ਲਾ ਦੇ।
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ। ਆ ਜਾ ਬਈ ਮਿੱਤਰਾ, ਜਲਦੀ ਆ ਜਲਦੀ, ਬੰਦੇ ਹੋਰ ਵੀ ਬਹੁਤ ਚੱਕਣੇ ਆ।
ਸ਼ੀਸ਼ਾ ਸ਼ੀਸ਼ਾ ਥੱਲੇ ਡਾਊਨ ਕਰ ਸ਼ੀਸ਼ਾ।
ਲੈ ਵੀ ਮਿੱਤਰਾ, ਆਪਾਂ ਚੱਲੇ ਆ Beas.
Beas.
ਚੰਗਾ ਮਾਤਾ। ਲੈ ਵੀ ਮਿੱਤਰਾ, ਪਹੁੰਚ ਪਿਆ ਸੀ ਹੁਣ ਰਸਤੇ ਵਿੱਚ ਤੇ ਅਸੀਂ ਚੱਲੇ ਆ Beas.
Beas.
ਸਾਡੇ ਨਾਲ ਦੇ ਪਹੁੰਚ ਗਏ ਨੇ ਮੁੰਡੀ ਮੋੜ।
ਮੁੰਡੀ ਮੋੜ।
ਵੀਰੇ, ਸ਼ੀਸ਼ਾ ਚੜਾ ਵਿੱਚ, ਨਹੀਂ ਤਾਂ ਆਵਾਜ਼ ਹਵਾ ਦੀ ਵਿੱਚ ਆਊਗੀ।
ਤੇ ਮੇਰੇ ਵੀਡੀਓ ਜਿਹਨੂੰ ਜਿਹਨੂੰ Beas ਦਾ ਪਤਾ, ਕਮੈਂਟ ਕਰਕੇ ਜਰੂਰ ਦੱਸਿਓ।
ਹਾਂ ਹਾਂ,
ਬਾਹਲੀ ਜਨਤਾ ਨੂੰ ਨਹੀਂ ਪਤਾ, ਇਹ ਰਾਏ ਕਾਸਟ ਨੂੰ ਤਾਂ ਪਤਾ ਹੀ ਹੋਣਾ ਹੈ, ਉਹਨਾਂ ਨੂੰ ਪਤਾ ਹੈ।
ਖਾਸ ਕਰਕੇ ਉਹਨਾਂ ਨੂੰ ਪਤਾ। ਉਹ ਚੱਕਰ ਇਹ ਆ ਵੀ ਉਹ ਸਾਡੇ ਰਾਹ ਬੰਦੇ ਨਾ ਜਿਹੜੇ ਰਾਹ ਪਾਉ, ਉਹ ਜਾਂਦੇ ਹੀ ਉਹ Beas.
ਅੱਜ ਅੱਜ ਰੋਡ ਤੇ ਗੱਡੀਆਂ ਮੋਟਰਸਾਈਕਲ ਘੱਟ ਸੀ ਤੇ ਟਰਾਲੀਆਂ ਬਹੁਤ ਸੀ ਅੱਜ,
ਟਰਾਲੀਆਂ ਬਹੁਤ ਜ਼ਿਆਦਾ ਸੀ।
ਬਹੁਤ ਜ਼ਿਆਦਾ।
ਸੰਗਤ ਸੰਗਤ
ਆ ਇੱਕ ਖੋਤਾ ਰੇੜਾ ਵੀ ਚੱਲਾਂਗੇ।
ਆ ਵੀ ਆ ਪੱਠੇ ਲੈ ਕੇ ਚੱਲੇ ਆ Beas.
ਸੰਗਤ ਬੜੀ ਚੱਲੀ ਹੈ ਬਾਬੇ ਦੀ ਕਿਰਪਾ ਨਾਲ। ਅਸੀਂ ਤਾਂ ਬਾਬੇ ਨਾਨਕ ਦੀ ਕਿਰਪਾ ਕਹਿ ਸਕਦੇ ਹਾਂ, ਬਾਬੇ Beas ਵਾਲੇ ਦੀ ਘੱਟ, ਕਿਉਂਕਿ ਅਸੀਂ ਜ਼ਿਆਦਾ ਡੇਰਿਆਂ ਡੂਰਿਆਂ ਨੂੰ ਨਹੀਂ ਮੰਨਦੇ, ਅਸੀਂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ।
ਆਹ
ਤੇ ਭਾਈ ਕੋਈ ਮਾਈਂਡ ਨਾ ਕਰਿਓ ਭਰਾਵਾ, ਕੋਈ ਇਦਾਂ ਦਾ ਨਹੀਂ ਗੱਲਬਾਤ, ਬਟ ਰਿਸਪੈਕਟ ਸਾਰਿਆਂ ਦੀ।
ਹੂੰ ਹੂੰ ਬਾਕੀ ਦਿਲੋਂ ਪਿਆਰ ਆ।
ਹਾਂਜੀ,
ਬਾਏ।
ਅਸੀਂ ਚੱਲੇ ਹੁਣ Beas.
ਪੱਠੇ ਵੱਢਣਾ ਮੁੰਡੇ ਵੇ, ਸਵੇਰ ਦੇ ਆਏ ਆ, ਇੱਕ ਢੇਰੀ ਵੱਡੀ ਵੇ।
ਹਮ, ਕੌਣ ਅੰਮੋੜੀ ਨੇ?
ਕਰ ਲੀਆਂ ਕਮਾਈਆਂ ਹਰਮਨ ਮਣੀ, ਕਰ ਲਈ ਕਮਾਈਆਂ, ਕਰ ਲੀਆਂ,
ਹਾਂਜੀ ਹਾਂਜੀ, ਆਪਣੇ ਐਡੀਟਰ ਸਾਹਿਬ।
ਹਾਂ, ਮੇਰਾ ਐਡੀਟਰ, ਪਰਸਨਲ ਐਡੀਟਰ।
ਕਰ ਲੀਆਂ ਕਮਾਈਆਂ।
ਤੇ ਬਾਕੀ ਬਾਬਾ ਸੁੱਖ ਰੱਖੇ, ਸਹੀ ਸਲਾਮਤ ਹੈ। ਰਸਤੇ 'ਚ ਧਿਆਨ ਨਾਲ ਜਾਣਾ ਚਾਹੀਦਾ ਕਿ ਨੁਕਸਾਨ ਨੁਕਸੂਨ ਨਾ ਹੋ ਜਾਵੇ। ਹੈਂ, ਅਸੀਂ ਵੀ ਆਪਣਾ ਨਾ ਘਰੋਂ ਗਾਲਾਂ ਗੁਲਾਂ ਬੜੀਆਂ ਖਾ ਕੇ ਆਏ ਆ ਬਾਬੇ ਦੀ ਕਿਰਪਾ ਨਾਲ। ਮੈਨੂੰ।
ਇੱਥੇ ਰੱਖ।
ਅੱਖ ਵੀ ਮੈਲੀ, ਵੱਤ ਵੀ ਵੈਲੀ, ਜੱਟ ਵੀ ਵੈਲੀ, ਹਾਣ ਦੀ ਇਕਲੀ ਤੋਰੀ ਨੀ ਬਿੱਲੋ, ਤੋਰੀ ਨੀ ਬਿੱਲੋ। ਟੁੱਟਦੇ ਤਾਰਿਆਂ ਤੋਂ ਜਿਹਨੂੰ ਮੰਗਦੀ ਫਿਰਦੀ ਏ,
ਓਏ ਹੋਏ ਹੋਏ, ਆ ਕੁੱਤਾ ਅੱਗੇ ਵੇ ਕਿੱਡਾ ਸੋਹਣਾ।
ਉਹਦਾ ਤੋੜ ਨੀ ਬਿੱਲੋ, ਤੋੜ ਨੀ ਬਿੱਲੋ, ਤੋੜ ਨੀ ਬਿੱਲੋ। ਇਧਰ ਜਾਣਾ ਆਪਾਂ।
ਨਹੀਂ, ਇਧਰੋਂ ਘੱਟ ਜਾਣਾ ਆਪਾਂ, ਇਧਰ ਚੱਲਦੇ ਰੋੜੇ ਰੋਡ
ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ
ਤੇ।
ਸਾਡਾ
ਬਾਕੀ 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 ਬਾਬੇ ਦੀ ਕਿਰਪਾ ਨਾਲ ਨਾ ਮੈਂ ਤਾਂ ਆਖਾਂ ਵੀ ਸਵਾਦ ਲੈਣੇ ਨੇ ਵਧੀਆ, ਆਪਣਾ ਫਨ ਸ਼ਨ ਕਰੋ, ਬਾਹਲੀ ਖੱਪ ਨਹੀਂ ਪਾਣੀ, ਠੀਕ ਆ?
ਤੇ ਲੱਖੀ ਦੀ ਵਹੁਟੀ ਲੈਂਦੀ। ਹੂੰ ਹੂੰ
ਖੱਪ ਬਾਹਲੀ ਨਹੀਂ ਪਾਣੀ ਹੈ।
ਆ ਪਿੱਛੇ ਬੈਠਾ ਸ਼ਿਕਾਰੀ, ਇਹ
ਸਾਡਾ ਸ਼ਿਕਾਰੀ।
ਸਾਡੇ ਯੈਸ, ਇਹ ਖੱਪ ਬਹੁਤ ਜ਼ਿਆਦਾ।
ਇਹ ਖੱਪ ਪਾ ਸਕਦਾ ਬਹੁਤ।
ਹੋਰ ਮੇਰੇ ਵੀਰੋ,
ਬਾਕੀ ਬਾਬਾ ਆਲੇ ਤੇਲ ਪਵਾ ਲਈ ਇੱਥੋਂ।
ਟੀ ਸ਼ਰਟ ਲਈ ਅੱਜ ਨੇ, ਕਿਹੜਾ ਕਲਰ ਹੈ?
ਓਏ ਓਏ, ਤੇਲ ਸਾਲੇ ਪੰਪ
ਇਹ ਬੇਬੀ ਪਿੰਕ ਮੇਰੇ ਹਿਸਾਬ ਨਾਲ ਤਾਂ ਹੈਗਾ।
ਬੇਬੀ ਪਿੰਕ।
ਕਿਤੇ ਨਹੀਂ ਆਣਾ, ਇੱਥੋਂ ਹੀ ਤੇਲ ਪਵਾ ਲਈ।
ਅੱਜ ਫਿਰ ਕੁੜੀਆਂ ਫੈਨ ਹੋਣਗੀਆਂ ਤੇਰੀਆਂ।
ਓ ਆ ਮੁੰਡੀ ਮੋੜ ਤੇ ਤੇਲ ਪਵਾ ਲਈ ਆ, ਮੁੰਡੀ ਮੋੜ ਪੰਪ ਪੰਪ ਨਹੀਂ ਮਿਲਣਾ
ਯੈਸ, ਜਿਹੜੀ ਗੱਲ ਤੇ
ਹੂੰ, ਸਹੀ ਗੱਲ ਆ।
ਭਰਾਵਾ। ਇੱਕ ਹੋਰ ਚੱਕਰ ਹੈ ਸਾਲਾ
ਮੇਰੇ ਵੀਰੋ,
ਮਾਮਾ ਵਿੱਚ ਕੈਨ ਰੱਖ ਲੈਣਾ ਸੀ ਗੱਡੀ ਦੇ।
ਕਹਿਣ ਕੀ ਤੂੰ ਉਹੋ ਜਿਹੀਆਂ ਪੂਰੀਆਂ ਕਰ ਜਿਹਦੇ ਜਿਹਦਾ ਕੋਈ ਤਲੋਕਾਤ ਹੀ ਨਹੀਂ ਬਣਦਾ।
ਓਏ ਤੂੰ ਜ਼ਿਆਦਾ ਬਰੀਕ ਕਰ ਜਾਂਦਾ ਯਾਰ।
ਕਹਿਣ ਰੱਖ ਲੈ, ਨਹੀਂ ਕਹਿਣ ਰੱਖ ਲੈ ਵੀ ਭੈਣ ਚੋ ਰਾਜਸਥਾਨ ਚ ਫਿਰਨਾ ਹੀ ਵੀ ਫੋਰ ਬਾਈਕ ਬੋਰ ਗੱਡੀ ਭਜਾਈ ਫਿਰਨਾ, ਕੀ ਦਾ ਕਿੱਥੇ ਮੁੱਕਣਾ।
ਆਹੋ,
ਪੋਰਨ ਵਾਲੇ ਆਵੇਂ ਨਹੀਂ ਤੇ ਪੋਰਨ ਵਾਲੇ ਪੋਰ ਜਾਂਦੇ ਪਾੜ ਕੇ ਸੀਨਾ ਪੱਥਰਾਂ ਦਾ,
ਪਾੜ ਕੇ ਸੀਨਾ ਪੱਥਰਾਂ ਦਾ।
ਮਗਰੋਂ ਸਾਡੇ ਵਰਗੇ ਇਕੱਠੀ ਕਰਦੇ ਲੈ ਕੇ ਝਾੜੂ ਸਤਰਾ ਦਾ, ਇਹਨਾਂ ਦਾ ਭੋਰ ਜਿਹੜੀ ਆ
ਇਹ ਉਹ ਬੰਦੇ ਨੇ।
ਸੱਤ ਕਰੋੜ।
ਸਾਹਮਣੀ ਤਾਂ ਹੀ ਆ ਨਾ ਮਗਰੋਂ।
ਵੇ ਸਾਡੇ ਸੁਸ਼ੰਦਰ ਲੋਕ ਗੱਲ ਹਰੇਕ ਦਾ ਜਵਾਬ ਪਿਆ ਨਾ ਕੋ।
ਇਹਨਾਂ ਅਗਾ ਹੋਰ ਵੀ ਬਹੁਤ ਪੋਰਨੀਆਂ, ਮਾਈਂਡ ਨਾ ਕਰਿਓ, ਕੋਈ ਦਿਲ ਤੇ ਨੀ ਲਾਣੀ ਗੱਲ।
ਲੈ ਬੌਸ, ਪਵਾ ਲਿਆ ਤੇਲ, ਤੇਲ ਪਵਾ ਕੇ ਤੁਣ ਵੇ ਆ ਵੇਖ ਬੈਠੇ। ਤੇਲ ਪਵਾ ਕੇ ਹੁਣ ਚੱਲੇ ਅਸੀਂ, ਤੁਰਨ ਲੱਗੇ ਆ, ਮੁੰਡੇ ਸਾਡੀ ਵੇਟ ਕਰੀ ਜਾਂਦੇ ਨੇ।
ਜਿੱਧਰੋਂ ਕੋਈ ਨਾ ਤਰਲਾ
ਚਾ
ਜਿੱਧਰੋਂ ਕੋਈ ਨਾ
ਪਿਆ
ਚੱਲ ਠੀਕ ਹੈ ਬੌਸ, ਵਿੱਚ ਫੋਨ ਆਈ ਜਾਂਦਾ, ਹੁਣ ਕਰਦੇ ਆਂ ਗੱਲਬਾਤ।
ਕਰ ਲਾ ਪਿਆਰ ਦਾ, ਵੇਖ ਲੈ ਜੇ ਸਰਦਾਰ
ਕੀ ਸਰਦਾ ਚੱਲੇ ਹੁਣ ਬੱਬੇ ਹੈਂ।
ਦੇ।
ਹੰਝੂਆਂ।
ਲੈ ਵੀ ਮਿੱਤਰਾ, ਇੱਕ ਬੰਦਾ ਹੋਰ ਬੁਲਾ ਲੈ, ਬੰਦਾ ਵਿਖਾ ਆਪਣਾ
ਬੰਦ ਕਰ, ਬੰਦ ਕਰੀ, ਬੰਦ ਕਰੀ,
ਪਾਪੀਓ
ਚੋਟੀ ਵਾਲਾ ਬੰਦਾ
ਬੰਦ ਕਰ, ਬੰਦ ਬੰਦ।
ਪਾਪੀਓ ਆ ਗਏ।
ਹੈਂ। ਆ ਵੇਖ ਬੰਦਾ,
ਕਿਵੇਂ ਫਿਰ?
ਉਹ ਬੰਦਾ ਵੇਖੋ ਤੁਸੀਂ ਬਾਬਾ
ਬੰਦਾ ਵਿਖਾ ਚੰਗੀ ਤਰ੍ਹਾਂ।
ਇਹਦੀ ਘਾਟ ਸੀ ਲੱਗਦਾ ਮੈਨੂੰ ਨਾ।
ਹੂੰ,
ਤੇਰੀ ਸੀ ਕੋਈ।
ਤੇਰੀ ਘਾਟ ਹੁਣ ਖੁਸ਼ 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 ਬਾਬੇ ਖੁਸ਼।
ਇਹਦੀ ਕਾਰਡ ਸੀ। ਹੁਣ ਕੌਣ ਖੁਸ਼ ਹਾਂ
ਹੁਣ ਸਾਰੇ ਪੂਰੀ ਲਹਿਰ ਚ ਤੇ ਖੁਸ਼ ਨੇ ਮੇਰੇ ਵੀਰੋ,
ਬਾਬੇ ਮੈਂ ਮੈਂ ਉੱਧਰ ਵੀ ਰੌਣਕਾਂ ਛੱਡ ਕੇ ਆਇਆ ਤੁਹਾਡੇ ਕਰਕੇ।
ਰੌਣਕਾਂ ਆਏ ਆਏ।
ਗੱਡੀ 'ਚ ਸਾਰੇ ਆਪਣੇ ਚੇਲੇ
ਚੇਲੀ ਚਿਪਟੀ।
ਪ੍ਰੀਤ ਵਿਖਾ, ਪ੍ਰੀਤ ਵਿਚਾਲੇ ਰੱਖ ਤੂੰ, ਪ੍ਰੀਤ ਸਾਡਾ ਬੰਦਾ ਵਿਖਾ।
ਹਾਂ, ਚੇਲੇ ਚ ਆਪਣੇ। ਹੋਰ ਠੀਕ ਹੋ? ਲਹਿਰ 'ਚ
ਲਹਿਰ ਚ ਕਿਰਪਾ ਮਾਲਕ ਦੀ।
ਪੂਰੀ ਲਹਿਰ ਚ ਕਿਰਪਾ।
ਹੁਣ ਆਪਾਂ ਚੱਲੇ ਆ Beas ਤੇ ਬਾਬਾ ਸੁੱਖ ਰੱਖੇ, ਸਤਸੰਗ ਵੀ ਸੁਣਾਂਗੇ, ਸੁਣਨ ਵਾਲੇ ਕਿਹੜੇ ਨੇ
ਹਾਂ, ਆਪ ਸੁਣਾਂਗੇ ਯਾਰ, ਜ਼ਰੂਰ ਸੁਣਾਂਗੇ ਯਾਰ, ਕਿਹੜੀ ਗੱਲ ਹੈ।
ਯਾਰ ਵਿੱਚ ਫੋ ਅੰਦਰ ਫੋਨ ਨਹੀਂ ਲਿਜਾਉਣ ਦਿੰਦੇ, ਨਹੀਂ ਤਾਂ
ਅਮਲ ਵੀ ਕਰਾਂਗੇ, ਅਮਲ।
ਅੰਦਰ ਦੀ ਤੁਹਾਨੂੰ ਸਾਰਾ ਕੁਝ ਵਿਖਾਉਣਾ ਸੀ।
Vlog ਬਣਾਉਣਾ ਨਹੀਂ, ਨਹੀਂ ਤਾਂ ਤੁਹਾਨੂੰ ਵਿਖਾਉਣਾ ਸੀ ਸਭ ਕੁਝ।
ਨਹੀਂ ਨਹੀਂ, ਕੋਈ ਗੱਲ ਟੈਨਸ਼ਨ ਨਾ, ਟਰਾਈ ਕਰਾਂਗੇ, ਜੇ ਗਿਆ ਤਾਂ ਫਿਰ ਕਰਾਂਗੇ ਕੰਮ, ਟੈਨਸ਼ਨ ਨਾ ਲਿਓ।
ਸਹੀ ਗੱਲ ਹੈ, ਇਹ ਤਾਂ ਗੱਲ ਹੈ।
ਟਰਾਈ ਟਰਾਈ ਕਰਾਂਗੇ, ਜੇ ਲੰਘ
ਟਰਾਈ ਕਰਾਂ।
ਟਰਾਈ,
ਗਿਆ ਤੇ ਫਿਰ ਤਾਂ ਤੁਹਾਨੂੰ ਕਲਿੱਪਾਂ ਵਿਖਾਵਾਂਗੇ ਵਿੱਚੋਂ ਵੀ।
ਆਹੋ
ਟਰਾਈ ਟਰਾਈ ਕਰਾਂਗੇ, ਟਰਾਈ।
ਹਾਂ,
ਬਾਕੀ ਟਰਾਈ ਕਰਾਂਗੇ। ਬਾਕੀ ਆਪਣੀ ਬਾਬੇ ਨਾਲ ਇੰਨੀ ਹੈਗੀ ਨਹੀਂ ਗੱਲਬਾਤ, ਨਹੀਂ ਤਾਂ ਲੈ ਜਾਣਾ ਸੀ ਯਾਰ।
ਲੈ ਜਾਣਾ ਪੂਰੀ ਗੱਲ।
ਲੈ ਜਾਣਾ ਜੀ। ਸਾਡੀਆਂ ਦੋ ਗੱਡੀਆਂ ਪਿੱਛੇ ਆ, ਇੱਕ ਗੱਡੀ ਅੱਗੇ ਲੰਘ ਗਈ, ਇੱਕ ਪਿੱਛੇ ਹੈ। ਆ ਬੱਬੂ ਦੀ ਆਉਂਦੀ ਪਈ ਗੱਡੀ ਵਾਈਟ ਲਾਈਟਾਂ ਵਾਲੀ।
ਪਿੱਛੇ ਹੈ।
ਹਾਂ, ਉਹ ਵੀ ਪਿੱਛੇ ਬੱਬੂ ਦੀ ਗੱਡੀ ਹੈ ਪਿੱਛੇ ਤੇ ਤਰਲੋਕ ਅੱਗੇ ਲੰਘ ਗਿਆ।
ਤਰਲੋਕ ਨੂੰ ਤਰਲੋਕ ਨੂੰ ਜ਼ਿਆਦਾ ਕਾਲੀ ਹੈ ਨਾ ਖਿਚੜੀ ਖਾਣ ਦੀ।
ਕੱਲੀ ਇਹੋ ਗੱਡੀ 'ਚ ਖੁੱਲੇ ਡੁੱਲੇ ਬੈਠੇ ਨੇ ਬੰਦੇ।
ਹੈ
ਖਿਚੜੀ ਖਿਚੜੀ ਇਹਨਾਂ ਨੇ Beas ਲਈ ਖਿਚੜੀ ਖਿੱਚਣ ਡਈ, ਹੋਰ ਕੋਈ ਗੱਲ ਨਹੀਂ।
ਗੁਰੂਆ ਸਾਰੇ ਚੜ ਗਏ ਉੱਥੇ ਮਾਲ ਮੱਤੇ ਤੇ ਭੈਣ ਚ ਸਾਡੀਆਂ ਐਕਸ ਐਕਸ ਹੋਣੀ
ਨਹੀਂ ਨਹੀਂ ਨਹੀਂ
ਐਕਸਾਂ ਸਾਡੀਆਂ ਸੱਚਾ
ਸਾਰੀਆਂ ਚੱਲ।
ਬਾਬਾ ਪਤਾ ਬਾਬਾ ਪਤਾ ਹੀ ਕਹਿੰਦਾ ਸੀ ਐ ਓਏ,
ਪਿਆਰ, ਸਾਡਾ ਝੂਠ।
ਹਾਂ ਹਾਂ,
ਮੈਂ ਕਿਹਾ ਬਾਬਾ ਪਤਾ ਹੀ ਕਹਿੰਦਾ ਸੀ, ਬਾਬਾ ਕਹਿੰਦਾ ਸੀ ਜੇ ਤੁਸੀਂ ਨਾ ਨਾ ਆਏ ਤਾਂ ਮੈਂ ਸਾਧ ਸੰਗਤ ਨਹੀਂ ਬਣਾ, ਇਸ ਕਰਕੇ ਸਾਨੂੰ ਜਾਣਾ ਪੈ ਰਿਹਾ।
ਜਾਣਾ ਪੈਣਾ ਹੈ।
ਜਾਣਾ ਪੈਣਾ ਹੈ, ਜਾਣਾ ਪੈਣਾ ਯਾਰ।
ਵੀ ਅਸੀਂ ਆਵੇ ਅੱਧੀ ਰਾਤ ਨਿਕਲੇ, ਸਾਨੂੰ ਫੋਨ ਆਇਆ ਸੀ, ਅਸੀਂ ਹੁਣ ਨਾ ਅੱਧੀ ਰਾਤ ਨਿਕਲੇ ਆ।
ਹੋਰ ਕੀ ਹੈ।
ਕਹਿੰਦਾ ਨਾ ਬੇਟਾ ਤੁਹਾਡੇ ਘਰ ਤੇ ਭੰਡਾਰਾ ਕੈਂਸਲ ਕਰ ਦੇਣਾ।
ਹੂੰ
ਐ ਕਰਨਾ ਬਾਬਾ ਜੀ ਇਹ ਕਸ਼ਟ ਨਾ ਕਰਿਓ।
ਕਹਿੰਦਾ ਲਾ ਲਾ
ਐ ਆ ਵੀ ਮੁੜ ਗਿਆ ਉੱਚੇ ਵੱਲ ਦੀ।
ਆ ਗਈ ਮੇਰੇ ਵੀਰੋ,
ਹੁਣ ਚੱਲਿਆ ਉੱਚਾ ਆ ਗਿਆ ਤੇ ਹੁਣ ਪੈ ਗਿਆ ਰੋੜੋ ਰੋਡ
ਫਿਰ ਕਹਿੰਦਾ
ਜਿਵੇਂ ਜਿਵੇਂ ਨੇੜੇ ਜਾਈ ਜਾਂਦੇ ਆ, ਉਦਾਂ ਖੁਸ਼ੀ ਦੂਣੀ ਹੋਈ ਜਾਂਦੀ ਹੈ ਮਿੱਤਰੋ।
ਉੱਚੇ ਵਾਲਾ, ਰੂਣੀ ਹੋਈ ਜਾਂਦੀ ਐ।
ਕਿਉਂਕਿ ਖਿਚੜੀ ਇੱਥੋਂ ਦੀ ਬਹੁਤ ਸਵਾਦ ਆ। ਮੇਰੇ ਵੀਰੋ
ਦਿਲ ਗਾਰਡਨ ਗਾਰਡਨ ਸੌਰਾ
ਗੱਡਾ
ਮੇਰੇ ਵੀਰੋ ਕਮੈਂਟ ਕਰਕੇ ਵੀ ਦੱਸਿਓ ਜਿੰਨਾ ਜਿੰਨਾ ਖਿਚੜੀ ਖਾਧੀ ਹੈਗੀ Beas ਦੀ, ਤੇ ਜਿੰਨਾ ਨਹੀਂ ਖਾਧੀ ਉਹ ਜਲਦੀ ਪਹੁੰਚਣ ਇੱਥੇ, ਖਾ ਕੇ ਵੇਖਣ, ਆਨੰਦ ਲੈਣ।
ਖਾਦੀ ਹੋਈ ਹੈ ਵਿਆਹ ਚ ਆ ਕੇ। ਹਾਂ ਖਾ ਕੇ ਵੇਖ, ਆਨੰਦ ਲੈਣਾ ਆਨੰਦ ਲੈਣਾ।
ਤੇਰਾ ਰਾਦਾ।
Dera ਰਾਧਾ ਸੁਆਮੀ।
ਬਾਕੀ ਆ ਵੇਖੋ ਸਾਸੰਗ ਰਾਹ ਸਵਾਮੀ, ਲੋਕੀ ਇੱਥੇ ਰੁਕ ਰੁਕ ਕੇ ਨਾ ਚਾਵਾਂ ਛਕਣ ਨੇ, ਦੂਰੋਂ ਜਿਹੜੇ ਆਏ ਨੇ ਰੈਸਟ ਕਰ ਰਹੇ ਨੇ।
ਸਹੀ ਗੱਲ
ਤੇ ਬਾਕੀ ਜਿਵੇਂ ਜਿਵੇਂ ਅਸੀਂ ਆਪਣਾ ਸਫ਼ਰ ਤੈਅ ਕਰਦੇ ਜਾਵਾਂਗੇ, ਤੁਹਾਨੂੰ ਦਿਖਾਉਂਦੇ ਜਾਵਾਂਗੇ।
ਆਪਾਂ ਦਾ ਆਪਾਂ ਆਨੰਦ ਲੈਣ ਆਏ ਆ ਦੁਨੀਆ ਤੇ। ਆਹ ਤੀਆਂ ਲੱਗੀਆਂ ਪਈਆਂ।
ਲੋ ਵੀ ਆ ਗਿਆ ਟੂਲ ਪਲਾਜ਼ਾ, ਹੁਣ ਵੇਖਦੇ ਆ ਟੂਲ ਟੱਕ ਕੱਟਦੇ ਆ ਕਿ ਛੱਡਦੇ ਆ,
ਛੱਡਦੇ ਆ।
ਅੰਮ੍ਰਿਤਸਰ ਟੋਲ ਡਿੰਟਰ ਹੈ ਨਾ।
ਗੱਲਬਾਤ ਕਰਦੇ ਆ।
ਟੋਲ ਪਲਾਜ਼ਾ ਤੇ ਸੀ ਸਿਰ ਪਾੜਿਆ।
ਬਾਬੇ ਵਿਆਹ ਚੱਲੇ, ਸਾਡੀ ਗੱਡੀਆਂ ਹੁਣ ਦੋ ਅੱਗੇ ਲੰਘ ਗਈਆਂ ਵਾ ਵੀਰੇ, ਸਾਡੇ ਦੋ ਗੱਡੀਆਂ ਲੰਘ ਬਾਬੇ ਆ ਆ ਲੋਕਲ ਆ ਸੀ।
ਨਹੀਂ ਨਹੀਂ
ਲੈ ਵੀ ਮਿੱਤਰਾ ਹੁਣ ਪਹੁੰਚ ਚੱਲੇ ਆ Beas ਟੂਲ ਪਲਾਜ਼ਾ ਗਿਆ ਲੰਘ, ਬੰਦਿਆਂ ਕੋ ਲੱਡੂ ਖਾ ਲਿਆ, ਹੁਣ ਸਵਾਦ ਆ ਗਿਆ।
ਆ ਲੱਡੂ ਦੇ ਲੱਡੂ ਪੇੜਾ ਖਾਦਾ, ਲੱਡੂ ਪੇੜਾ
ਬੰਦੇ ਆ ਨਾ ਮੇਰੇ ਨਾਲ ਗੁੱਸੇ ਹੁੰਦੇ ਬਿਨਾਂ ਤੇ ਤੂੰ ਗੱਡੀ ਨਹੀਂ ਭਜਾਣਾ, ਹੁਣ ਉਹਨਾਂ ਨਾਲ ਰਲਣਾ ਬੰਦਿਆਂ ਦੇ। ਯਾਰ ਮੇਰੀ ਆਦਤ ਬੜੀ ਮਾੜਾ, ਮਜ਼ੇ ਨਾਲ ਚਲਾਉਣਾ ਨਾ, ਮੇਰੀ ਆਦਤ ਜੀ ਸਾਲੀ, ਤੇ ਉਹ ਬੰਦੇ ਮੇਰੀ ਆਦਤ ਛਡਾ ਰਹੇ ਨੇ,
ਕੱਟ ਕਾਦੀ ਗੱਲੋਂ ਮਾਰਿਆ?
ਮੈਨੂੰ ਗੱਲ ਯਾਦ ਆ ਗਈ।
ਜ਼ਬਰਦਸਤੀ ਛਡਾ ਰਹੇ ਨੇ ਮੇਰੀ ਆਦਤ।
ਪਿੰਡ ਪਿੰਡ ਜਦੋਂ ਹੁੰਦਾ ਨਾ, ਪਿੰਡ ਪਤਾ ਨੀ ਕੀ ਕਹਿੰਦਾ ਸੀ ਯਾਰ ਗਾਣਾ
ਸਾਲਿਓ ਕਿਹੋ ਜਿਹੀਆਂ ਗੱਲਾਂ ਕਰਨ ਡਏ ਆ ਭੈਣ ਦੇ ਯਾਰ, ਕੀ ਕਹਿਣ ਡਏ ਆ?
ਯਾਰ, ਗਾਣਾ ਇੱਕ ਗਾਣਾ ਹੈਗਾ ਯਾਰ।
ਹਾਂ ਵੀ ਮਿੱਤਰ, ਇੱਕ ਗੱਡੀ ਹੋਰ ਪਿੱਛੇ ਛੱਡਤੀ ਆ।
ਇੱਕ ਗੱਡੀ ਹੋਰ ਪਿੱਛੇ ਛੱਡਤੀ ਆ।
ਮੇਰੇ ਵੀਰੋ ਆਪਾਂ Beas ਬਾਜ਼ਾਰ ਇਸੇ ਕਰਕੇ ਚੱਲੇ ਆ, ਬੰਦੇ ਦਾ
ਓਏ
ਆ ਲੈ ਬਾਬੇ ਸੌ ਤੇ ਲਾ ਦੀ, ਆ
ਪਜਾਮਾ ਲੈਣਾ।
ਓਏ, ਉਹ ਉੱਪਰ ਲਾਈਟ ਨਹੀਂ ਲੱਗੀ ਜਿਹੜੀ ਲਾਈਟ ਹਨਾ,
ਚੱਲੀ ਤਰਲੋਕ ਦੀ ਗੱਡੀ।
ਉਹ ਭੈਣ ਦੀ ਵਾਲਿਓ, ਘੋੜੇ ਵੀ ਘੋੜੇ ਵੀ ਚੱਲੇ ਹੀ Beas.
ਲਾ ਕੇ ਫੜਾ ਇੱਧਰ, ਲਾ ਕੇ ਫੜਾ ਦੇ ਇੱਧਰ। ਘੋੜੀਆਂ ਚੱਲੀਆਂ।
ਘੋੜੀਆਂ
ਪੈਂਹਠ ਇੰਚੀ ਘੋੜੀਆਂ
ਘੋੜੇ ਚੱਲੇ ਘੋੜੇ।
ਅਗਲਾ ਵਿਊ ਵਿਖਾ ਮਾਮੇ, ਅਗਲਾ ਵਿਊ।
ਕਹਿੰਦਾ
ਘੋੜੇ ਨੇ ਚਾਈ ਜਾਂਦੇ।
ਇਹਨੇ ਚਾਈ ਜਾਂਦੇ ਆ, ਚਲੀਆਂ ਜੇ।
ਸਭ ਨੂੰ ਕੁਝ ਹੋਰ ਹੀ ਕਮਾਣਾ।
ਬੰਦੇ ਆਪਣੇ ਕਿੱਥੇ ਰਹਿ ਗਏ? ਉਹ ਅੱਗੇ ਲੰਘ ਗਏ ਫਿਰ ਸਾਲਾ ਪਰਾਂਦੀ ਵਾਲੀ ਗੱਡੀ ਤਰਲੋਕ ਦੀ,
ਸਾਡੇ ਬੰਦੇ ਨੇ ਗੱਡੀ ਨੂੰ ਲਾਡੋ ਬਣਾਇਆ ਹੈ, ਪਰਾਂਦੀ ਪਾ ਤੇ ਰੱਖਦਾ ਮੇਰੇ ਵੀਰੋ। ਦਿਸ ਨਹੀਂ ਰਹੀ ਗੱਡੀ, ਪਤਾ ਨਹੀਂ ਕਿੱਧਰ ਗਈ ਚਲੀ ਗਈ।
ਸਾਲੇ ਖਿੱਚਦੇ ਵੜੀ ਇਹ ਤੇ।
ਲਾਡਾਂ ਨਾਲ ਪਾਲੀ ਹੋਈ ਹੈ ਗੱਡੀ। ਉਹ ਭੈਣ ਚ ਓਏ, ਉਹ ਬਾਂਦਰ ਉੱਤੇ ਚੜੇ ਹੀ।
ਟਰਾਲੀ ਦੇ।
ਟਰਾਲੀ ਦੇ ਟਰਾਲੀ ਦੇ ਕਮਾ ਮੁੰਡਿਆ ਕੈਮਰਾ ਆਪਣੇ ਬੰਦੇ ਵਿਖਾ ਦੇ ਹੁਣ।
ਤੈਨੂੰ ਓ ਸ਼ਿਟ,
ਆਏ Beas ਪੁਲ।
ਮਰਜੀ ਹੁੰਦਾ ਹੋ ਜੇ ਵੀਰੇ, ਗਾਲ ਨਹੀਂ ਕੱਢਣੀ।
ਪਰ ਗਾਲ ਨਹੀਂ ਕੱਢਣੀ, ਜਿਹੜੀ ਗੱਲ ਆ ਮੈਂ।
ਰਾਧੇ ਰਾਧੇ ਕਰੋ ਵੀਰ, ਰਾਧੇ ਰਾਧੇ।
ਰਾਧੇ ਰਾਧੇ।
ਰਾਧਾ ਸੁਆਮੀ ਕਰੋ, ਰਾਧਾ ਸੁਆਮੀ।
ਸਾਲੇ ਰਾਧੇ ਵਾਲੇ ਤੇ ਨਹੀਂ ਹੈਗੇ, ਕੋਈ ਹੋਰ ਹੀ ਆ।
ਮਾਮਾ ਸੀਰੀਅਸ ਹੋ ਕੇ ਕਰੋ ਨਾਲ ਹ ਕੀ ਹੁੰਦੀ ਆ।
ਉਹ ਟਰਾਲੀ ਵਾਲਾ ਕਹਿੰਦਾ, ਟਰਾਲੀ ਵਾਲਾ ਕਹਿੰਦਾ ਹੱਟ ਪਿੱਛੇ ਫੇਰ ਮਿਲਾਂਗੇ,
ਫੇਰ ਮਿਲਾਂਗੇ।
ਫੇਰ ਮਿਲਾਂਗੇ, ਜਿਹੜੀ ਗੱਲ ਆ।
ਫੇਰ ਮਿਲਾਂਗੇ। ਤੂੰ ਸਾਲੀ ਲੱਗਦੀ ਆ।
ਹੁਣ ਮੈਂ ਹੁਣ ਮੈਂ ਉਹਨੂੰ ਕਹਿਣਾ ਹੱਟ ਪਿੱਛੇ ਫੇਰ ਮਿਲਾਂਗੇ।
ਅਸੀਂ ਵੀ ਗੱਡੀ ਦੇ ਪਿੱਛੇ ਲਗਾਇਆ।
ਸਾਲੇ ਉਹ ਕਿੰਨੀ ਗੱਡੀ ਖਿੱਚਦੇ ਨੇ ਭੈਣ ਚੋਦ, ਵਾਲੇ ਦਿਨ ਨੂੰ ਹਟ ਜਾਂਦੀ ਉਹਨਾਂ ਦੀ ਗੱਡੀ।
ਲੱਕੀ ਓਏ, ਗੱਡੀ ਤੇ ਖੋਲ ਪਰ ਜਲਦੀ। ਇਹ ਦੋ ਨਹੀਂ ਹੈਗੀ ਤੇਰੀ।
ਐ ਕਰ।
ਬਾਬੇ ਜੀ ਨੇ ਕਹਿਣਾ ਵੀ ਰੋਕਣਾ ਨਹੀਂ ਖਿਜਰ ਬਾਬੇ ਜੀ ਨੇ ਕਹਿਣਾ ਖਿਜਰਪੁਰ ਵਾਲੇ ਨੂੰ ਰੋਕਣਾ ਨਹੀਂ ਤੂੰ।
ਉਹ ਨਵੀਂ ਉੱਠੀ ਮੰਡੀਰ ਰੋਕਦੀ ਯਾਰਾਂ ਨੂੰ,
ਹਾਲੇ ਰੁਕੇ ਤਾਂ ਕੋਈ ਨਹੀਂ ਇੱਧਰ ਨੂੰ, ਮੋੜੇ ਤਾਂ ਕੋਈ ਨਹੀਂ ਨਾ।
ਨਵੀਂ ਮੰਡੀਰ ਰੋਕਦੀ ਯਾਰਾਂ ਨੂੰ। ਉਹਨਾਂ ਨੂੰ ਪਤਾ ਆ ਇਹ ਬੰਦੇ ਕੌਣ ਆ।
ਆਪਾਂ ਥੱਲੇ ਨਹੀਂ ਜਾਣਾ, ਆਪਾਂ ਥੱਲੇ ਨਹੀਂ ਜਾਣਾ, ਆਪਾਂ ਥੱਲੇ ਨਹੀਂ ਜਾਣਾ। ਓਏ।